ਐਤਵਾਰ ਦੀ ਰਾਤ ਨੂੰ ਬਠਿੰਡਾ ਦੇ ਗ੍ਰੀਨ ਸਿਟੀ ਰੋਡ ਤੇ ਚੋਰਾਂ ਵੱਲੋਂ ਬਣਾਇਆ ਗਿਆ ਇੱਕ ਲੈਬੋਰਟਰੀ ਨੂੰ ਨਿਸ਼ਾਨਾ। ਸੋਮਵਾਰ ਨੂੰ 9 ਵਜੇ ਦੇ ਲਗਭਗ ਫਿੰਗਰਪ੍ਰਿੰਟ ਐਕਸਪਰਟ ਦੀ ਟੀਮ ਪਹੁੰਚੀ ਤੇ ਉਹਨਾਂ ਵੱਲੋਂ ਕੀਤੀ ਗਈ ਜਾਂਚ, ਦਿੱਤੀ ਗਈ ਇਹਨਾਂ ਵੱਲੋਂ ਥਾਣਾ ਥਰਮਲ ਦੀ ਪੁਲਿਸ ਨੂੰ ਸ਼ਿਕਾਇਤ। ਸੋਮਵਾਰ ਨੂੰ 9:30 ਵਜੇ ਦੇ ਲਗਭਗ ਦੁਕਾਨ ਦੇ ਮਾਲਕ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਰਾਤ ਉਹਨਾਂ ਦੀ ਦੁਕਾਨਾਂ ਦੇ ਬਾਹਰ ਜੋ ਚੌਂਕੀਦਾਰ ਹੈ, ਉਹਦਾ ਫੋਨ ਆਇਆ ਕਿ ਉਹਨੇ ਦੁਕਾਨ ਦੇ ਬਾਹਰ ਪਾਣੀ ਡੋਲ੍ਹਿਆ ਪਿਆ ਹੈ। ਜਦ ਆ ਕੇ ਦੇਖਿਆ ਗਿਆ ਤਾਂ ਉਹਨਾਂ ਦੇ ਬਾਹਰਲਾ ਸ਼ਟਰ ਦਾ ਤਾਲਾ ਟੁੱਟਿਆ ਹੋਇਆ ਸੀ ਤੇ ਅੰਦਰਲਾ ਵੀ ਇੱਕ ਲੌਕ ਹੋਰ ਟੁੱਟਿਆ ਸੀ, ਜਿਸ ਨੂੰ ਲੈ ਕੇ ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਅੰਦਰ ਮਸ਼ੀਨਾਂ ਸਨ, ਮਹਿੰਗੀਆਂ ਮਸ਼ੀਨਾਂ ਸਨ, ਉਹ ਸਾਰੀਆਂ ਚੋਰੀ ਹੋ ਚੁੱਕੀਆਂ ਸਨ। ਲਗਭਗ 6 ਲੱਖ ਦੇ ਆਸ-ਪਾਸ ਉਹਨਾਂ ਦੀ ਦੁਕਾਨ ਦੇ ਅੰਦਰ ਚੋਰੀ ਹੋ ਚੁੱਕੀ ਹੈ ਤੇ ਅੱਜ ਫਿੰਗਰਪ੍ਰਿੰਟ ਐਕਸਪਰਟ ਦੀ ਟੀਮ ਵੀ ਉੱਥੇ ਆ ਕੇ ਜਾਂਚ ਆਪਣਾ ਕਰ ਰਹੀ ਸੀ ਅਤੇ ਉਹਨਾਂ ਵੱਲੋਂ ਥਾਣਾ ਥਰਮਲ ਦੀ ਪੁਲਿਸ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਪ੍ਰੀਤ ਸਿੰਘ ਹੈ ਵੀਰੇ।
ਕੀ ਹੋਇਆ ਹੈਗਾ?
ਕੱਲ ਰਾਤੀ 3:30 ਵਜੇ ਚੋਰੀ ਹੋਈ ਸੀ ਬੀਤੀ ਰਾਤ। ਚੌਕੀਦਾਰ ਦਾ ਫੋਨ ਆਇਆ ਸੀਗਾ, ਤੁਹਾਡੀ ਲੈਬ ਦੇ ਬਾਹਰ ਪਾਣੀ ਡੁੱਲਿਆ ਪਿਆ ਹੈਗਾ ਤੇ ਸ਼ਟਰ ਖੁੱਲਿਆ ਹੋਇਆ ਸੀਗਾ, ਮਤਲਬ ਬਿਨਾਂ ਲੌਕ ਤੋਂ ਸੀਗਾ। ਉਹਨਾਂ ਦੇ ਹਦਾਇਤ ਮੁਤਾਬਕ ਅਸੀਂ ਇੱਥੇ ਆਏ ਸੀਗੇ। ਆ ਕੇ ਦੇਖਿਆ ਤਾਂ ਸੈੱਲ ਕਾਊਂਟਰ, ਮਸ਼ੀਨਾਂ ਦੋਨੋਂ, ਬਾਇਓਕੈਮਿਸਟਰੀ ਨਾਲ ਪੀਸੀ ਪ੍ਰਿੰਟਰ, ਗੱਲਾ ਓਪਨ ਸੀਗਾ, ਪਾਣੀ ਵਗੈਰਾ ਬਿਖਰਿਆ ਹੋਇਆ ਸੀ ਸਮਾਨ। ਸੋ ਆਹ ਕੁਛ ਸੀਗਾ ਜਦੋਂ ਆਇਆ ਗਿਆ। ਆਉਂਦੇ ਸਾਰ ਇੱਥੇ ਪੀਸੀਆਰ ਕੋਲ ਹੀ ਖੜੀ ਸੀਗੀ, ਉਹਨਾਂ ਨੂੰ ਹਦਾਇਤ ਦਿੱਤੀ, ਉਹਨਾਂ ਨੇ ਆ ਕੇ ਮੌਕੇ ਤੇ ਚੈੱਕ ਚੁੱਕ ਕੀਤਾ ਇੱਕ ਵਾਰੀ ਆਪਦਾ। ਹੁਣ ਅਸੀਂ ਐਫਆਈਆਰ ਕਰਾ ਕੇ ਆਏ ਇੱਕ ਵਾਰੀ ਥਰਮਲ ਕਲੋਨੀ ਥਾਣੇ 'ਚ। ਬਾਕੀ ਦੇਖੋ ਕੀ ਕਹਿੰਦੇ ਪ੍ਰਸ਼ਾਸਨ।
ਤੇ ਫੋਰੈਂਸਿਕ ਜਾਂਚ ਟੀਮ ਵੀ ਪਹੁੰਚੀ ਹੈ ਤੇ ਜਾਂਚ ਵੀ ਕੀਤੀ ਗਈ ਹੈ?
ਹਾਂਜੀ, ਫੋਰੈਂਸਿਕ ਟੀਮ ਹੋ ਗਿਆ ਲਗਭਗ 2 ਘੰਟੇ ਦੇ ਆਸ-ਪਾਸ ਜਾਂਚ ਚੱਲਦੀ ਨੂੰ, ਉਹ ਆਪਣਾ ਕਰ ਰਹੇ ਆ ਕਾਰਵਾਈ। ਬਾਕੀ ਦੇਖੋ।
ਤੇ ਨੁਕਸਾਨ ਦਾ ਕਿੰਨਾ ਕੁ ਅੰਦਾਜ਼ਾ ਹੈਗਾ ਕਿ ਦਾ ਹੋ?
ਨੁਕਸਾਨ ਸਰ, ਸੈੱਲ ਕਾਊਂਟਰ ਸੀਗਾ ਲਗਭਗ 4 ਲੱਖ ਦੇ ਕਰੀਬ, 1,75,000 ਦੀ ਬਾਇਓਕੈਮਿਸਟਰੀ ਸੀਗੀ, ਪੀਸੀ ਵਗੈਰਾ ਸੀਗਾ, ਕੁਛ 6 ਲੱਖ ਰੁਪਏ ਦੇ ਆਸ-ਪਾਸ ਸਾਰਾ ਸੀਗਾ, ਕੈਸ਼ ਸੀਗਾ 10-15 ਹਜ਼ਾਰ ਰੁਪਏ।
ਅੱਛਾ, ਤੇ ਕੌਣ ਕੌਣ ਹੁੰਦਾ ਵੈਸੇ ਇਸ ਲੈਬੋਰੇਟਰੀ ਦੇ ਉੱਤੇ?
ਮੈਂ ਤੇ ਮੇਰਾ ਪਾਰਟਨਰ ਦੋ ਜਣੇ ਹੀ ਸੀ।
ਅੱਛਾ, ਤੇ ਹੁਣ ਕੀ ਕੀ ਲੱਗਦਾ ਤੁਹਾਨੂੰ ਕਿ ਜਿਹੜਾ ਕਿਵੇਂ ਚੋਰ ਜਿਹੜੇ ਨੇ ਦਾਖਲ ਹੋਏ ਅੰਦਰ, ਕੋਈ ਤਾਲਾ ਵਗੈਰਾ ਤੋੜਿਆ ਗਿਆ?
ਤਾਲਾ ਵਗੈਰਾ ਤਾਂ ਤਾਲਾ ਸੀਗਾ ਸਰ, ਇੱਕ ਲੋਕ ਲੱਗਿਆ ਹੋਇਆ ਸੀਗਾ ਸਾਈਡ ਤੇ ਸ਼ਟਰ ਵਾਲਾ, ਉਹ ਤੋੜ ਕੇ ਨਾਲ ਦੇ ਪਲਾਟ 'ਚ ਸੱਟਿਆ ਗਿਆ। ਐਲੂਮੀਨੀਅਮ ਦਾ ਲੋਕ ਸੀਗਾ, ਉਹ ਡੈਮੇਜ ਕਰਤਾ। ਇਹ ਸਭ ਕੁਝ ਤੋੜ ਵਗੈਰਾ ਕਰਕੇ ਅੰਦਰ ਆਇਆ ਗਿਆ ਜੀ।
ਹਾਂਜੀ ਮੈਮ, ਕੀ ਮਾਮਲਾ ਹੈ ਕਿ ਇਹਦਾ ਗ੍ਰੀਨ ਸਿਟੀ ਚੋਰੀ ਹੋਈ ਹੈ, ਕਿੰਨਾ ਕੁ ਚੋਰੀ ਹੋਈ?
ਇਹ ਚੋਰੀ ਦੀ ਮਲੀਤੀ 4.5 ਲੱਖ ਰੁਪਏ ਕਹਿ ਰਹੇ ਆ ਤੇ ਬਾਕੀ ਵੈਰੀਫਾਈ ਕਰ ਰਹੇ ਆ ਆਪਾਂ ਕੀ ਮਸ਼ੀਨਾਂ ਚੋਰੀ ਹੋਈਆਂ, ਕੀ ਉਹਨਾਂ ਦੇ ਕਿਹਦੇ ਕਰਕੇ ਚੋਰੀ ਹੋਈਆਂ, ਕਿਉਂਕਿ ਲੈਬ 'ਚ ਪਹਿਲਾਂ ਕੋਈ ਚੋਰੀ ਨਹੀਂ ਹੋਈ। ਤੇ ਆਪਾਂ ਵੈਰੀਫਾਈ ਕਰਾਂਗੇ ਆਲੇ ਦੁਆਲੇ ਤੋਂ, ਕਰ ਵੀ ਰਹੇ ਆ, ਕੈਮਰੇ ਚੈੱਕ ਕਰ ਰਹੇ ਆ ਵੀ ਕਿੱਥੇ ਆਉਂਦਾ ਆਪਣੇ ਕੋਲ, ਵੀ ਕੀ ਪਹਿਲਾਂ ਕਿਸੇ ਨੇ ਇਹ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਨਹੀਂ।
ਤੇ ਹੋਰ ਕੈਸ਼ ਤਾਂ 2500 ਰੁਪਏ ਚੋਰੀ ਹੋਇਆ। ਵੈਰੀਫਾਈ ਕਰਕੇ ਜੋ ਵੀ ਆਉਂਦਾ।
ਸੀਸੀਟੀਵੀ ਕੈਮਰੇ ਫੋਟੋ ਖਵਾ ਲਿਆ?
ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਪਰ ਉਹਨਾਂ 'ਚ ਕੋਈ ਆਈ ਨਹੀਂ ਘਟਨਾ ਸੁਣਦੀ, ਪਰ ਫਿਰ ਵੀ ਆਪਾਂ ਕੰਟਰੋਲ ਤੇ ਕੈਮਰੇ ਚੈੱਕ ਕਰ ਰਹੇ ਹਾਂ ਜੋ ਵੀ ਆਉਂਦਾ।
ਦੁਕਾਨ ਦੇ ਵਿੱਚ ਕੈਮਰੇ ਲੱਗੇ?
ਦੁਕਾਨ ਦੇ ਵਿੱਚ ਕੋਈ ਕੈਮਰੇ ਨਹੀਂ।
ਤੇ ਜ਼ਿਆਦਾਤਰ ਦੁਕਾਨਾਂ ਦੇ ਵਿੱਚ ਕਾਫੀ ਮਹਿੰਗੀਆਂ ਆਈਟਮਾਂ ਹੁੰਦੀਆਂ, ਪਰ ਕੈਮਰੇ ਨਹੀਂ ਲਾਉਂਦੇ, ਲੱਗਦਾ ਵੀ।
ਇਹਦੇ ਲਈ ਆਪਾਂ ਮੀਟਿੰਗ ਰੱਖ ਲਾਂਗੇ ਉਹਨਾਂ ਦੇ, ਜੋ ਵੀ ਦੁਕਾਨ ਹੈ ਉਹਨਾਂ ਨੂੰ ਕਵਾਂਗੇ ਆਪਦੇ ਸੀਸੀਟੀਵੀ ਕੈਮਰੇ ਲਾਓ ਤਾਂ ਕਿ ਤੁਹਾਡੀ ਸੇਫ ਸਾਈਡ ਹੈ ਇਸ ਵਿੱਚ, ਨਾਲੇ ਸਾਨੂੰ ਹੈਲਪ ਮਿਲਦੀ ਹੈ ਇਸ ਵਿੱਚ।